ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ sp singh oberoi ਦੇ ਜੀਵਨ, ਪ੍ਰਾਪਤੀਆਂ ਤੇ ਮਨੁੱਖਤਾ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਬਾਰੇ ਡਾਕਟਰ ਸਰਬਜੀਤ ਸਿੰਘ ਛੀਨਾ ਵੱਲੋਂ ਲਿਖੀ ਗਈ ਪੁਸਤਕ ਸੇਵੀਅਰ ਸਿੰਘ ਅੱਜ ਇੱਥੇ ਜਾਰੀ ਕੀਤੀ ਗਈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਧੀਨ ਚੱਲਦੇ ਸਨੀ ਓਬਰਾਏ ਵਿਵੇਕ ਸਦਨ Advance Institute of Social Sciences, Shri Anandpur Sahib ਵਿੱਚ ਆਯੋਜਿਤ ਸਮਾਗਮ ਦੌਰਾਨ ਇਹ ਪੁਸਤਕ ਸੇਵੀਅਰ ਸਿੰਘ ਰਿਲੀਜ਼ ਕੀਤੀ ਗਈ। ਇਸ ਦੌਰਾਨ ਸਮਾਰੋਹ ਦੇ ਵਿੱਚ ਇਸ ਕਿਤਾਬ ਬਾਰੇ ਵੱਖ-ਵੱਖ ਬੁਲਾਰਿਆਂ ਵੱਲੋਂ ਵਿਚਾਰ ਗੋਸ਼ਟੀ ਕੀਤੀ ਗਈ। ਇਸ ਸਮਾਰੋਹ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ dr sp singh oberoi ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਇਸ ਸਮਾਰੋਹ ਦੀ ਪ੍ਰਧਾਨਗੀ ਡਾਕਟਰ ਕਰਮਜੀਤ ਸਿੰਘ, ਵਾਈਸ ਚਾਂਸਲਰ ਵੱਲੋਂ ਕੀਤੀ ਗਈ। ਇਸ ਮੌਕੇ ਸੁਖਦੀਪ ਸਿੰਘ ਸਿੱਧੂ ਵੱਲੋਂ ਆਏ ਗਏ ਮਹਿਮਾਨਾਂ ਦਾ ਸਵਾਗਤ ਵੀ ਕੀਤਾ ਗਿਆ ਅਤੇ ਡਾਕਟਰ ਸਰਬਜਿੰਦਰ ਸਿੰਘ ਵੱਲੋਂ ਵੀ ਆਪਣੇ ਵਿਚਾਰ ਪੇਸ਼ ਕੀਤੇ ਗਏ। ਕਿਤਾਬ ਰਿਲੀਜ਼ ਕਰਨ ਮੌਕੇ ਨਾਮਵਰ ਅਰਥ ਸ਼ਾਸਤਰੀ ਅਤੇ ਕਿਤਾਬ ਦੇ ਲੇਖਕ ਡਾਕਟਰ ਸਰਬਜੀਤ ਸਿੰਘ ਛੀਨਾ ਨੇ ਕਿਹਾ ਕਿ ਅਸੀਂ ਇਹ ਕਿਤਾਬ ਅੰਗਰੇਜ਼ੀ ਦੇ ਵਿੱਚ ਵੀ ਛਪਵਾਈ ਹੈ ਤਾਂ ਕਿ ਤਕਰੀਬਨ 200 ਦੇਸ਼ਾਂ ਦੇ ਲੋਕ ਇਸ ਨੂੰ ਪੜ੍ਹ ਸਕਣ ਅਤੇ ਡਾਕਟਰ sp singh oberoi ਦੀ ਸ਼ਖਸੀਅਤ ਬਾਰੇ ਜਾਣ ਸਕਣ।
ਤੇ ਇਹ ਬੁੱਕ ਇੰਗਲਿਸ਼ 'ਚ ਉਹਨਾਂ 200 ਕੰਟਰੀਆਂ ਦੇ ਲੋਕਾਂ ਨੂੰ ਪੜ੍ਹੀ ਜਾਏ ਤੇ ਪਤਾ ਲੱਗੇ ਕਿ ਇੱਕ ਇਹੋ ਜਿਹਾ ਪੰਜਾਬੀ ਵੀ ਹੈਗਾ ਹੈ, ਜਿਹਨੇ ਦੁਨੀਆ 'ਚ ਉਹ ਕੰਮ ਕਰ ਛੱਡੇ ਨੇ। ਮੈਂ ਮਹਿਸੂਸ ਕਰਦਾ ਇਹ ਕਿਤਾਬ ਰਿਸਰਚ ਦਾ, ਕਿਉਂਕਿ ਇਹ ਇਕੱਲੇ ਵਿਅਕਤੀ ਨਹੀਂ, ਇਹ ਸੰਸਥਾ ਨੇ। ਇਹ ਕਿਤਾਬ ਨੇ ਰਿਸਰਚ ਦਾ ਆਧਾਰ ਬਣਨਾ ਹੈ। ਇਹ ਕਿਤਾਬ ਨੇ ਹੋਰਨਾਂ ਕਿਤਾਬ ਲੋਕਾਂ ਨੂੰ, ਲੇਖਕਾਂ ਨੂੰ ਪ੍ਰੇਰਨਾ ਦੇਣੀ ਹੈ। ਬੜੀਆਂ ਕਿਤਾਬਾਂ ਇਹਨਾਂ ਤੇ ਲਿਖੀਆਂ ਜਾਣੀਆਂ ਨੇ, ਬੜੀਆਂ ਡਾਕੂਮੈਂਟਰੀਆਂ ਬਣੀਆਂ ਨੇ, ਜਿਹਦੇ ਇਹਦਾ ਵੀ ਰੈਫਰੈਂਸ ਕਿਤੇ ਨਾ ਕਿਤੇ ਆ ਜਾਇਆ ਕਰੇਗਾ। ਸੋ ਇਹਨਾਂ ਮੰਤਵਾਂ ਦਾ ਮੈਂ ਸਮਝਦਾ ਕਿਤਾਬ ਅਧੂਰੀ ਰਹਿ ਗਈ ਹੈ। ਇਹ 'ਚ ਬਹੁਤ ਕੁਛ ਹੋਣ ਵਾਲਾ ਹੈ ਜਿਹੜਾ ਬਾਅਦ 'ਚ ਕੀਤਾ ਜਾਏਗਾ। ਸੋ ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਕਿ ਇਹਨਾਂ ਨੇ ਮੈਨੂੰ ਬੜਾ ਕੋਆਪਰੇਟ ਕੀਤਾ ਤੇ ਮੈਨੂੰ ਖੁਸ਼ੀ ਵੀ ਹੈ, ਮੈਨੂੰ ਇੰਨੀ ਬਲੈਸ ਮਿਲੀ ਹੈ ਕਿ ਮੈਂ ਇੱਕ ਚੰਗਾ ਕੰਮ ਕੀਤਾ। ਮੈਂ ਚੰਗੇ ਕੰਮ ਕੀਤੇ ਤੇ ਬਹੁਤ ਘੱਟ ਹੀ ਹੋਣੇ ਨੇ, ਪਰ ਇਹ ਮੇਰਾ ਕੰਮ ਮੈਂ ਬਹੁਤ ਚੰਗਾ ਕੀਤਾ ਇਹਨਾਂ ਬਾਰੇ ਕਰਨੀ।
ਤੁਸੀਂ ਜਿਹੜਾ ਬਾਕਮਾਲ ਕੰਮ ਕੀਤਾ ਤੇ ਜਿਸਨੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਾਹ ਵਿਖਾਉਣਾ ਹੈ, ਉਹ ਇਹ ਹੈ ਕਿ ਤੁਸੀਂ ਡਾਟਾਬੇਸ ਉਹ ਸਾਰੇ ਕਾਰਜ ਨੂੰ ਜਿਹੜਾ ਜਿਹੜਾ ਕੀਤਾ ਉਸ ਕਿਤਾਬ ਦੇ ਵਿੱਚ ਬਾ ਕਮਾਲ ਢੰਗ ਦੇ ਨਾਲ ਪਰੋ ਕੇ ਰੱਖ ਦਿੱਤਾ ਕਿ ਉਹ ਉਸ ਇੱਕ ਇੱਕ ਇੰਸਟੈਂਸ ਨੂੰ, ਉਸ ਇੱਕ ਇੱਕ ਇਨਸੀਡੈਂਟ ਨੂੰ ਜਿਹੜਾ ਇਹਨਾਂ ਨੇ ਆਪਣੇ ਉਹ 17 ਕੈਦੀਆਂ ਨੂੰ ਰਿਹਾ ਕਰਾਉਣ ਤੋਂ ਬਾਅਦ ਅੱਜ ਤੱਕ ਕੀਤਾ ਹੈ, ਉਹ ਇਸ ਕਿਤਾਬ ਦੇ ਵਿੱਚ ਬਹੁਤ ਖੂਬਸੂਰਤ ਢੰਗ ਨਾਲ ਪੇਸ਼ ਕੀਤਾ ਹੈ। ਇਹ ਕਿਤਾਬ ਜਿਹੜੀ ਹੈ ਅਸੀਂ ਮੇਰੇ ਖਿਆਲ ਵੰਡ ਦਿੱਤੀ ਹੋਣੀ ਹੈ ਜਾਂ ਵੰਡੀ, ਇਹਨੂੰ ਤੁਸੀਂ ਘਰ ਜਾ ਕੇ ਪੜ੍ਹਨਾ, ਵੇਖਣਾ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਓਬਰਾਏ ਕੌਣ ਨਾਲੋਂ ਓਬਰਾਏ ਕੀ ਹੈ, ਇਹ ਵੇਖਣ ਦਾ ਯਤਨ ਕਰਨਾ। ਲਾਸਟ ਮੈਂ ਤੁਹਾਨੂੰ ਇੱਕ ਸੈਂਟੈਂਸ ਨਾਲ ਵਿਰਾਮ ਲਵਾਂਗਾ ਕਿ ਜਦੋਂ ਪ੍ਰੀਤਮ ਸਿੰਘ ਵੱਡਾ ਹੁੰਦਾ ਹੈ ਤਾਂ ਉਹਦੇ ਘਰ ਓਬਰਾਏ ਜੰਮਦਾ ਹੈ, ਪਰ ਮੇਰੀ ਕਿਤਾਬ ਚੌਥੀ ਚ ਵੀ ਨਹੀਂ ਜੰਮੇ।
ਤੇ ਓਬਰਾਏ ਸਾਹਿਬ ਦੇ ਫਾਦਰ ਪ੍ਰੀਤਮ ਸਿੰਘ ਨੂੰ ਝੋਰਾ ਹੈ ਕਿ ਮੇਰੇ ਪਿਓ ਨੇ ਮੈਨੂੰ ਕਿਹਾ ਸੀ ਕਿ ਤੇਰੇ ਘਰ ਤੇਰੇ ਵਰਗਾ ਜੰਮੇ, ਤੇ ਉਹਨਾਂ ਨੇ ਇੰਨੀ ਕੁ ਸਖਤੀ ਕੀਤੀ ਕਿ ਤੇ ਮੇਰੇ ਵਰਗਾ ਨਾ ਹੋ ਜੇ। ਤੋ ਉਸ ਸਖਤੀ ਦੇ ਵਿੱਚੋਂ ਕੀ ਕੀ ਘਟਨਾਵਾਂ ਵਾਪਰੀਆਂ, ਉਹਦੀ ਇੱਕ ਵੱਡੀ ਤਰਤੀਬ ਹੈ, ਇੱਕ ਵੱਡੀ ਲੜੀ ਹੈ, ਤੇ ਉਹਦੇ ਵਿੱਚੋਂ ਇਹ ਮਹਾਰਥੀ ਨਿਕਲਦਾ ਹੈ ਜਿਸ ਨੂੰ ਅਸੀਂ ਐਸਪੀਐਸ ਓਬਰਾਏ ਦੇ ਨਾਮ ਨਾਲ ਜਾਣਦੇ ਹਾਂ। ਤੇ ਇਹਦੇ ਕਰਕੇ ਸਾਡੀ ਪੱਗ ਉੱਚੀ ਹੈ ਪੂਰੇ ਹਿੰਦੁਸਤਾਨ। ਲਾਸਟ, ਆਹ ਨੰਗਲ ਡੈਮ ਹੈ ਨਾ, ਇਸ ਨੰਗਲ ਡੈਮ ਨੂੰ ਬਣਾਉਣ ਵਾਲੇ ਤਿੰਨ ਬੰਦੇ ਨੇ। ਪਹਿਲਾ ਬੰਦਾ ਹੈ ਆਰ ਐਸ ਗਿੱਲ, ਦੂਸਰਾ ਹੈ ਇੰਗਲੈਂਡ ਤੋਂ ਆਇਆ ਇੱਕ ਗੋਰਾ, ਤੇ ਤੀਸਰਾ ਹੈ ਸਰਦਾਰ ਪ੍ਰੀਤਮ ਸਿੰਘ ਓਬਰਾਏ। ਜੇ ਤੁਸੀਂ ਉੱਥੇ ਜਾਓ ਤੇ ਅਜੇ ਵੀ ਉਹ ਫੋਟੋ ਬੜੀ ਖੂਬਸੂਰਤ ਉਹਦੇ ਵਿੱਚ ਉਹਨਾਂ ਲਾਈ ਹੈ ਕਿ ਇਹ ਤਿੰਨ ਬੰਦਿਆਂ ਦਾ ਜਿਹੜਾ ਮਾਈਂਡ ਇੱਥੇ ਕਿਵੇਂ ਅਪਲਾਈ ਕੀਤਾ ਤੇ ਪੰਜਾਬ ਨੂੰ ਹਰਾ ਭਰਾ ਕਰ ਦਿੱਤਾ। ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਨਹੀਂ ਹੈ ਜੀ।
ਮੇਰੇ ਵੱਡੇ ਭਰਾ ਔਰ ਮੇਰੀ ਅੱਜ ਉਹਨਾਂ ਨਾਲ ਦੂਜੀ ਮੁਲਾਕਾਤ ਹੈ ਛੀਨਾ ਸਾਹਿਬ, ਔਰ ਦੂਸਰੀ ਜਿਸ ਬਾਰੇ ਬਾਬਤ ਕਿਤਾਬ ਲਿਖਿਆ ਗਿਆ। ਛੀਨਾ ਸਾਹਿਬ ਨੇ ਜਿਸ ਖੂਬਸੂਰਤੀ ਨਾਲ ਇਸ ਕਿਤਾਬ ਨੂੰ ਮੈਨੂੰ 3 ਦਿਨ ਪਹਿਲਾਂ ਕਿਤਾਬ ਮਿਲੀ, 30 ਅਧਿਆਏ ਇਸ ਕਿਤਾਬ ਦੇ ਵਿੱਚ ਹੈਗੇ, 130 ਪੇਜ ਕਿਤਾਬ। ਔਰ ਇੱਕ ਲੇਖਕ ਦੀ ਖੂਬਸੂਰਤੀ ਇਹ ਹੁੰਦੀ ਹੈ। ਓਬਰਾਏ ਸਾਹਿਬ ਦੇ ਬਾਰੇ ਮੈਂ ਬਹੁਤ ਹੀ, ਆਈ ਮੀਨ, ਖੁਸ਼ ਹਾਂ, ਧੰਨਵਾਦੀ ਵੀ ਹਾਂ। ਮੈਨੂੰ ਛੀਨਾ ਸਾਹਿਬ ਦੀ ਕਿਤਾਬ ਪੜ੍ਹਨ ਨੂੰ ਮਿਲੀ ਔਰ ਪੜ੍ਹ ਕੇ ਇੱਕ ਬਿਲਕੁਲ ਸਹੀ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਤਾਬ ਜਿਹੜੀ ਹੈ, ਅੰਗਰੇਜ਼ੀ ਭਾਸ਼ਾ 'ਚ ਵੀ ਹੈ, ਪੰਜਾਬੀ ਦੀ ਭਾਸ਼ਾ ਹੈ, ਉਹ ਬਸ ਕਰਨਗੇ। ਮੇਰੇ ਸ਼ਬਦਾਂ ਨਾਲ ਇੱਕ ਵਾਰ ਦੁਬਾਰਾ।
ਛੀਨਾ ਸਾਹਿਬ, ਮੈਂ ਛੀਨਾ ਸਾਹਿਬ ਦੀ ਕੱਲ੍ਹ ਕਿਤਾਬ ਮੈਨੂੰ ਮਿਲੀ ਹੈ, ਮੈਂ ਰਾਤੋਂ ਰਾਤ ਪੜ੍ਹ ਕੇ ਰਸਤੇ 'ਚ ਆਉਂਦੇ ਪੜ੍ਹ ਲਈ। ਔਰ ਇਹ ਕਿਤਾਬ ਦੀ ਰੀਡੇਬਿਲਿਟੀ ਇੰਨੀ ਸਟਰੋਂਗ ਹੈ, ਇੰਨੀ ਇਨਵੋਲਵ ਕਰ ਲੈਂਦੀ ਹੈ। ਅੱਛਾ, ਅਨੁਵਾਦ ਵੀ ਜਿਹਨੇ ਕੀਤਾ ਹੈ, ਉਹਨੇ ਬਹੁਤ, ਮੈਂ ਪੰਜਾਬੀ ਪੜ੍ਹੀ, ਉਹ ਬਹੁਤ ਅੱਛਾ ਅਨੁਵਾਦ ਹੋਇਆ ਹੈ। ਔਰ ਇਹ ਕਿਤਾਬ ਵਾਕਿਆ ਹੀ ਇਹਦੇ ਤੋਂ ਅੱਗੋਂ ਹੋਰ ਕਈ ਜਿਹੜੀਆਂ ਹੈਗੀਆਂ ਰੂਪ ਜਿਹੜੇ ਨੇ ਇਹ ਸਾਹਮਣੇ ਆਉਣਗੇ। ਔਰ ਮੈਂ ਫਿਰ ਇੱਕ ਵਾਰ ਤੁਹਾਨੂੰ ਇਸ ਕਿਤਾਬ ਲਿਖਣ ਤੇ ਮੁਬਾਰਕਬਾਦ ਦਿੰਦਾ ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਜਲਦੀ ਹੀ ਦੂਜੀਆਂ ਭਾਸ਼ਾ, ਭਾਰਤੀ ਭਾਸ਼ਾਵਾਂ ਵਿੱਚ ਇਹਦਾ ਟ੍ਰਾਂਸਲੇਸ਼ਨ।
ਸਾਡੇ ਪੰਜਾਬੀ ਭਾਈਚਾਰੇ ਦੀ ਇੱਕ ਅਜਿਹੀ ਸ਼ਖਸੀਅਤ ਜਿਹਨੇ ਕੌਮਾਂਤਰੀ ਪੱਧਰ ਤੇ ਨਾਮਣਾ ਖੱਟਿਆ ਤੇ ਦੱਸਿਆ ਲੋਕਾਂ ਨੂੰ ਕਿ ਸੇਵਾ ਬਿਨਾਂ ਲੋਕਾਂ ਕੋਲੋਂ ਫੰਡ ਉਗਰਾਹੁਣ ਦੇ, ਬਿਨਾਂ ਮਾਇਕ ਮਦਦ ਲੈਣ ਤੋਂ ਬਿਨਾਂ ਵੀ ਜਿਹੜਾ ਉਹ ਕਿਸ ਤਰ੍ਹਾਂ ਕੰਮ ਕੀਤਾ ਜਾ ਸਕਦਾ। ਸੋ ਇਹਦੇ ਵਿੱਚ, ਇਸ ਪੁਸਤਕ ਦੇ ਵਿੱਚ ਸਾਰਾ ਉਹਨਾਂ ਦੇ ਉਸ ਪੜਾਵਾਂ ਦਾ ਵੇਰਵਾ ਆ।